ਲਓ ਜੀ, ਮੈਂ ਤੁਹਾਡਾ ਮਿੱਤਰ jabbarchaudhary, ਤੁਸੀਂ ਦੇਖਦੇ ਪਏ Facts with J C। ਤੁਹਾਨੂੰ ਬੇਨਤੀ ਹੁੰਦੀ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ। ਤੇ ਅਸੀਂ ਜਸਪਾਲ ਸਿੰਘ ਬੈਂਸ ਹੋਰਾਂ ਦੇ ਨਾਲ, ਤਾਂ ਤੁਸੀਂ ਇਹਨਾਂ ਨੂੰ ਜਾਣਦੇ ਹੋ, ਵੈਟਰਨ ਜਰਨਲਿਸਟ ਨੇ ਤੇ ਬਹੁਤ ਸੀਨੀਅਰ ਪੱਤਰਕਾਰ ਰਹੇ, ਆਥਰ ਨੇ, ਤੇ ਇਹਨਾਂ ਨੇ ਜਿਹੜੀ Khalistan ਦੇ ਵਾਸਤੇ Roop Rekha ਲਿਖੀ, Khalistan ਦਾ ਕਹਿ ਲਓ ਕਿ ਕਨਸਟੀਟਿਊਸ਼ਨ, ਉਹਦੀਆਂ ਕਿਸ ਤਰ੍ਹਾਂ ਦੇ ਸਿਸਟਮਸ ਹੋਣਗੇ, ਕੀ ਉੱਥੇ ਹੋਊਗਾ, ਹਰ ਚੀਜ਼ ਦੇ ਉੱਤੇ ਇਹਨਾਂ ਨੇ ਪੂਰੀ ਤਰ੍ਹਾਂ ਜਿਹੜਾ ਸੀ ਇੱਕ ਆਪਣਾ ਖਿਆਲ ਲਿਖਿਆ। ਅਸੀਂ ਉੱਤੇ ਵੱਖ-ਵੱਖ ਰੂਪ ਦੇ ਉੱਤੇ ਗੱਲ ਕਰ ਰਹੇ ਹਾਂ। ਹੁਣ ਅੱਜ ਜਿਹੜੀ ਸਾਡੀ ਗੱਲਬਾਤ ਹੈ, ਅਸੀਂ Akal Takhat ਦੇ ਰੋਲ ਦੇ ਬਾਰੇ ਗੱਲ ਕਰਾਂਗੇ। ਇਹ ਤੁਹਾਨੂੰ ਪਤਾ ਹੈ, ਇਹ ਜਿਹੜਾ Akal Takhat ਹੈ Sikh ਸੰਗਤਾਂ ਵਾਸਤੇ ਬਹੁਤ ਹੀ ਕਹਿ ਲਓ ਕਿ ਇਹ ਜਜ਼ਬਾਤੀ ਇੱਕ ਜਗ੍ਹਾ ਦਾ ਨਾਂ, ਔਰ ਇਹਦਾ ਕਿਰਦਾਰ ਜਿਹੜਾ ਹੁਣ ਜਦੋਂ Khalistan ਦੀ ਰਾਜ ਭਾਗ ਨਹੀਂ, ਹੁਣ ਜਿਹੜਾ ਕਿਰਦਾਰ ਹੈ ਉਹ ਤੁਹਾਡੇ ਸਾਹਮਣੇ ਹੈ ਸਾਰਿਆਂ ਦਾ। ਜਿਹੜਾ ਕਲੈਕਟਿਵ ਕੌਨਸ਼ੀਅਸ ਜਿਹੜਾ ਉਹ ਬੋਲਦਾ Sikh ਪੰਥ ਦਾ Akal Takhat ਦੇ ਉੱਤੋਂ। ਪਰ ਜ਼ਾਹਿਰ ਹੈ ਜਦੋਂ ਜਦੋਂ ਤੁਹਾਡੀ ਸਟੇਟ ਬਣ ਜਾਏਗੀ, Khalistan ਬਣ ਜਾਏਗੀ, ਰਾਜ ਭਾਗ ਤੁਹਾਡੇ ਕੋਲ ਆ ਜਾਏਗਾ, ਫਿਰ ਉਹਦੇ ਉਹ ਵੀ ਯਾਨੀ ਕਿ ਹਕੂਮਤ ਸਰਕਾਰ ਜਿਹੜੀ ਦਰਬਾਰ ਚਲਾਉਂਦੇ ਚਲਾਈ, ਉਹਦੇ ਵਿੱਚ Akal Takhat ਦਾ ਕੀ ਰੋਲ ਹੋਏਗਾ, ਅੱਜ ਅਸੀਂ ਇਸ ਬਾਰੇ ਗੱਲ ਕਰਾਂਗੇ। ਬਹੁਤ ਹੀ ਅਹਮ ਮੁੱਦਾ ਹੈਗਾ, ਬਹੁਤ ਹੀ ਅਹਮ ਟੌਪਿਕ ਹੈਗਾ। ਤੁਸੀਂ ਇਸ ਨੂੰ ਆਪਣਾ ਸੁਣੋ, ਸਾਡੇ ਨਾਲ ਰਹੋ। ਤੇ ਬੈਂਸ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ, ਆਪ ਜੀ ਨੂੰ ਤੇ ਚੌਧਰੀ ਸਾਹਿਬ, ਆਪ ਜੀ ਨੂੰ ਤੇ ਸਾਡੇ ਸਾਰੇ ਸੁਣਨ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਤੁਸੀਂ ਦੱਸੋ ਆਪਣਾ ਕਿ Akal Takhat ਦਾ ਇਸ ਵੇਲੇ ਤੋਂ ਰੋਲ ਜਿਹੜਾ ਉਹ ਕੋਈ ਕਹਿ ਲਓ ਕਿ ਜ਼ਾਹਿਰ ਹੈ ਕੋਈ ਕੋਈ ਬਹੁਤ ਜ਼ਿਆਦਾ ਪਾਵਰਸ ਉਹਦੇ ਕੋਲ ਨਹੀਂ, ਇਖਤਿਆਰਾਤ ਉਹਦੇ ਕੋਲ ਨਹੀਂ, ਸਰਕਾਰ ਉਹਦੇ ਕੋਲ ਨਹੀਂ, ਤੇ ਉਹਦਾ ਜਿਹੜਾ ਜਿਹੜਾ ਉਹਦਾ ਕਿਰਦਾਰ ਹੈ ਜਾਂ ਰੋਲ ਹੈ ਉਹ ਇੱਕ ਧਾਰਮਿਕ ਕਹਿ ਲਓ ਕਿ ਇੱਕ ਆਪਣਾ ਜਿਹੜਾ ਹੈ ਉਹਦੀ ਗਾਈਡੈਂਸ ਦੇਣਾ ਹੈਗਾ। ਤੇ ਕਿਆ ਇਹ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ, ਇਹ ਯਾਨੀ ਕਿ ਇੱਕ ਪੈਰਲਲ ਨਾਲ ਇੱਕ ਯਾਨੀ ਕਿ ਕਹਿ ਲਓ ਕਿ ਇੱਕ ਪਾਵਰ ਦਾ ਸੈਂਟਰ ਰਹੇਗਾ?
ਚੌਧਰੀ ਸਾਹਿਬ, ਸਭ ਤੋਂ ਪਹਿਲੀ ਗੱਲ ਇਹ ਆਪਾਂ ਨੂੰ ਸਮਝਣੀ ਪੈਣੀ ਆ ਵੀ ਜਿਹੜੀ Akal Takhat Sahib ਹੈ ਨਾ, ਉਹ ਜੋ ਸਿੱਖੀ ਦੇ ਵਿੱਚ ਮੀਰੀ ਅਤੇ ਪੀਰੀ ਦਾ ਸਿਧਾਂਤ ਆ,
ਹੂੰ
ਉਹਦੇ ਉਹਦਾ ਇੱਕ ਥਰੋਨ ਆ, ਉਹਦੀ ਇੱਕ ਤਖਤ ਆ, ਇਹ ਮੀਰੀ ਦਾ ਇਹ ਤਖਤ ਆ।
ਹੂੰ
ਜੇ ਮੀਰੀ ਦਾ ਤਖਤ Akal Takhat Sahib ਆ ਤਾਂ ਪੀਰੀ ਦਾ ਜਿਹੜਾ ਤਖਤ ਹੈਗਾ ਉਹ Harmandar Sahib ਆ, ਦਰਬਾਰ ਸਾਹਿਬ ਜਿਹਨੂੰ ਆਪਾਂ ਕਹਿੰਦੇ ਆ।
ਜੀ ਜੀ।
ਤੇ ਇਹ ਦੋਵੇਂ ਜਿਹੜੀਆਂ ਧਿਰਾਂ ਹੈਗੀਆਂ ਆ, ਮੀਰੀ ਅਤੇ ਪੀਰੀ, ਰਾਜਨੀਤੀ ਅਤੇ ਧਰਮ ਸਿੱਖੀ ਦੇ ਵਿੱਚ ਬਰਾਬਰ ਬਰਾਬਰੀ ਚੱਲਦੇ ਆ। ਇੱਕ ਇੱਕ ਜਿਹੜਾ Sikh ਹੈਗਾ ਆ, ਆਪਣੇ ਆਪ ਨੂੰ ਕਹਾਉਂਦਾ, ਜਿਹੜਾ ਸਿੱਖੀ ਦੇ ਅਸੂਲਾਂ ਉੱਤੇ ਚੱਲਦਾ, ਉਹਦੇ ਵਿੱਚ ਪੋਲੀਟੀਕਲ ਅਵੇਅਰਨੈਸ ਹੋਣੀ ਜ਼ਰੂਰੀ ਆ, ਜਿੱਥੇ ਉਹ ਧਾਰਮਿਕ ਤੌਰ ਦੇ ਉੱਤੇ ਪੂਰਾ ਪਰਫੈਕਟ ਹੁੰਦਾ ਹੈਗਾ।
ਹੂੰ ਠੀਕ ਹੈ।
ਸੋ ਜੇ ਆਪਾਂ ਇਸ ਚੀਜ਼ ਨੂੰ ਲਈਏ ਵੀ ਜਿਹੜਾ Akal Takhat Sahib ਆ ਉਹ ਇੱਕ ਬਹੁਤ ਵੱਡੀ ਇੰਪੋਰਟੈਂਟ ਥਾਂ ਆ, ਇੱਕ ਤਖਤ ਆ।
ਹੂੰ
ਅਕਸਰ ਆਪਾਂ ਇਹ ਗੱਲ ਕਰਦੇ ਹੈਗੇ ਆ, ਰਤਨ ਸਿੰਘ ਭੰਗੂ ਦੇ ਇੱਕ ਸ਼ਬਦਾਂ ਨੂੰ ਵਰਤਦੇ ਆ ਵੀ ਹਮ ਰਾਖਤ ਹੈ ਪਾਤਸ਼ਾਹੀ ਦਾਵਾ।
ਹੂੰ
ਤੇ ਰਤਨ ਸਿੰਘ ਭੰਗੂ ਨੇ ਇਹ ਗੱਲ ਸ਼ਬਦ ਆਪਣੇ ਇਤਿਹਾਸ ਦੇ ਵਿੱਚ ਲਿਖੀ ਹੈਗੀ ਆ, ਪਰ ਇਹਦਾ ਮਤਲਬ ਅਸੀਂ ਇਹ ਦੱਸਣਾ ਚਾਹੁੰਦੇ ਹੈਗੇ ਆ ਆਪਣੀ ਸੰਗਤ ਨੂੰ ਤੇ ਦੁਨੀਆ ਨੂੰ ਬਈ ਜਦੋਂ Khalistan ਆਜ਼ਾਦ ਹੋ ਜਾਂਦਾ ਹੈਗਾ, ਉੱਥੇ ਕੋਈ ਕਿਸੇ ਅਸੀਂ ਸ਼ਾਹੀ ਫੈਮਿਲੀ ਨੂੰ ਲਿਆ ਕੇ ਨਹੀਂ ਬਿਠਾਲ ਦੇਣਾ ਹੈਗਾ,
ਹੂੰ ਹੂੰ
ਜਾਂ ਸਾਨੂੰ ਕੋਈ ਰਣਜੀਤ ਸਿੰਘ ਦੀ ਫੈਮਿਲੀ ਦੇ ਚੋਂ ਲੱਭ ਪਵੇ ਜਾਂ ਕਿਸੇ ਹੋਰ ਪਟਿਆਲੇ ਵਾਲਾ ਜਾਂ ਕੋਈ ਹੋਰ ਵੀ ਜਿਹੜੀਆਂ ਸਾਡੀਆਂ ਰਿਆਸਤਾਂ ਸੀਗੀਆਂ।
ਹੂੰ
ਇਹਦਾ ਮਤਲਬ ਇਹ ਹਰਗਿਜ਼ ਨਹੀਂ ਹੈਗਾ, ਪਰ ਇਹਦਾ ਹਰਗਿਜ਼ ਇਹ ਮਤਲਬ ਜ਼ਰੂਰ ਹੈਗਾ ਵੀ ਜਿਹੜਾ Akal Takhat Sahib ਆ ਉਹ ਅਕਾਲ ਪੁਰਖ ਵਾਹਿਗੁਰੂ ਦਾ ਸਾਜਿਆ ਹੋਇਆ ਛੇਵੇਂ ਪਾਤਸ਼ਾਹ ਵੱਲੋਂ ਇਹ ਉਹ ਤਖਤ ਹੈਗਾ ਜਿੱਥੇ ਦੁਨੀਆ ਦੇ ਹਰੇਕ ਇਨਸਾਨ ਨੂੰ ਬਰਾਬਰਤਾ ਮਿਲਦੀ ਹੈਗੀ ਆ।
ਠੀਕ ਹੈ।
ਜਿੱਥੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੁਰੂ ਹਰ ਸਾਹਿਬ ਜੀ ਨੇ ਆਪਣੇ ਜਿਹੜੇ ਹੈਗੇ ਹੁਕਮਨਾਮੇ ਜਾਰੀ ਕੀਤੇ ਹੈਗੇ ਆ, ਜਿੱਥੇ ਉਹਨਾਂ ਨੇ ਜ਼ੁਲਮ ਅਤੇ ਜ਼ਾਲਮ ਦੇ ਵਿਰੁੱਧ ਇੱਕ ਬਗਾਵਤ ਕੀਤੀ ਸੀਗੀ ਅਤੇ ਆਪਣਾ ਇੱਕ ਸੈਪਰੇਟ ਹੁਕਮਨਾਮਾ ਜਾਰੀ ਕਰਕੇ ਦੱਸ ਦਿੱਤਾ ਸੀ ਕਿ ਅੱਜ ਤੋਂ ਬਾਅਦ ਇਹ ਇਹ ਜਿਹੜਾ ਹੈਗਾ ਆ ਸਿੱਖੀ ਦਾ ਅਸੂਲ ਹੈਗਾ, ਉਹ ਅਸੀਂ ਜਿਹੜਾ ਜ਼ਾਲਮ ਮੁਗਲ ਸਾਮਰਾਜ ਹੈਗਾ ਅਸੀਂ ਉਹਦੇ ਵਿਰੋਧ ਦੇ ਵਿੱਚ ਅੱਜ ਖੜੇ ਹੋਏ ਹੈਗੇ ਆ ਅਤੇ ਅਸੀਂ ਦੁਨੀਆ ਨੂੰ ਬਰਾਬਰ ਦੇ ਹੱਕ ਲੈ ਕੇ ਦੇਵਾਂਗੇ।
ਹੂੰ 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 ਠੀਕ ਹੈ।
ਸੋ ਜੋ ਤਖਤ Akal Takhat Sahib ਦੀ ਇੱਕ ਵੱਡੀ ਮਹਾਨਤਾ ਹੈਗੀ ਆ।
ਹੂੰ
ਅੱਜ ਦੀ ਸਿਚੁਏਸ਼ਨ ਦੇ ਵਿੱਚ ਤੁਸੀਂ ਗੱਲ ਕੀਤੀ ਹੈਗੀ ਆ, ਜੇ ਤਖਤ ਸਾਹਿਬ ਤਾਂ ਉੱਥੇ ਹੀ ਆ, ਉਹਦੀ ਅਥਾਰਟੀ ਵੀ ਉੱਥੇ ਆ, ਪਰ ਉਹਦੇ ਉੱਤੇ ਜਿਹੜੇ ਲੋਕ ਸੇਵਾ ਕਰ ਰਹੇ ਹੈਗੇ ਆ ਸ਼ਾਇਦ ਉਹ ਇਹਦੇ ਯੋਗ ਨਹੀਂ ਹੈਗੇ, ਉਹਨਾਂ ਦੇ ਕੋਲ ਉਹ ਚੀਜ਼ ਨਹੀਂ ਹੈਗੀ ਜਿਹੜੀ ਹੋਣੀ ਚਾਹੀਦੀ ਸੀ।
ਹੂੰ ਹੂੰ ਹਾਂ
ਆ ਰੀਸੈਂਟਲੀ ਜਿਹੜਾ ਐਸ ਜੀ ਪੀ ਸੀ ਦਾ YouTube channel ਹੈਗਾ, ਉਹਨਾਂ ਨੇ ਕਥਾ ਕਰਦਿਆਂ ਨੇ ਕਿਸੇ ਸਿੰਘ ਉਹ ਕਥਾ ਕਰਦਿਆਂ ਨੇ ਉੱਨੀ ਸੌ ਚੁਰਾਸੀ ਦਾ ਜੋ ਘੱਲੂਘਾਰਾ ਹੋਇਆ
ਹਾਂਜੀ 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 ਹੂੰ
ਅਟੈਕ ਤੋਂ ਬਾਅਦ, Harmandar Sahib ਦੇ ਅਟੈਕ ਤੋਂ ਬਾਅਦ ਜੋ ਨਵੰਬਰ ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ ਸਾਰੀ ਭਾਰਤ ਦੇ ਵਿੱਚ, ਉਹਨਾਂ ਨੇ ਉਹ ਕਥਾ ਛੇੜੀ, ਉਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਕਿੱਦਾਂ ਸਾਡੇ ਨਾਲ ਜ਼ੁਲਮ ਹੋਇਆ ਹੈਗਾ।
ਹੂੰ ਬਿਲ
ਇਸ ਕਰਕੇ ਜਿਹੜਾ ਸੀਗਾ ਉਹ ਇੰਡੀਆ ਦੀ ਜਿਹੜੀ ਅਥਾਰਟੀ ਹੈਗੀ ਆ, ਉਹਨਾਂ ਨੇ ਇੱਕ Akal Takhat Sahib ਨੂੰ ਇੱਕ ਹੋਰ ਚੈਲੰਜ ਕਰ ਦਿੱਤਾ, ਇੱਕ ਹੋਰ ਚੈਲੰਜ ਕਰ ਦਿੱਤਾ Sikh ਕੌਮ ਨੂੰ ਬਈ ਸਾਡੇ ਲਈ ਤੁਸੀਂ ਕੁਝ ਵੀ ਹੈ ਨਹੀਂ।
ਹੂੰ <laughs> ਹੂੰ
ਹਾਲਾਂਕਿ Akal Takhat Sahib ਦਿੱਲੀ ਦੇ ਤਖਤ ਨਾਲੋਂ ਸਵਾ ਫੁੱਟ ਉੱਚਾ ਆ, ਸਵਾ ਹੱਥ ਉੱਚਾ ਆ।
ਹੂੰ
ਸੋ Akal Takhat Sahib ਦੀ ਅਥਾਰਟੀ ਇੰਡੀਅਨ ਤਖਤ ਨਾਲੋਂ, ਦਿੱਲੀ ਦੇ ਤਖਤ ਨਾਲੋਂ ਵੱਡੀ ਆ, ਪਰ ਅੱਜ ਮੋਦੀ ਹਿੰਦੂਤਵ ਨੇ ਉਹਨੂੰ ਚੈਲੰਜ ਕਰਕੇ ਉਹਨਾਂ ਦਾ ਇੱਕ ਇੱਕ ਚੈਨਲ ਵੀ ਬੰਦ ਕਰ ਦਿੱਤਾ ਹੈਗਾ। ਸੋ ਚਲੋ ਖੈਰ, ਇਹ ਗੱਲ ਆਪਣੇ ਸਮਝ ਦੇ ਵਿੱਚ ਆਉਂਦੀ ਹੈਗੀ ਆ ਬਈ Punjab ਦੇ ਵਿੱਚ ਜਿਹੜੀ Sikh ਹੈਗੇ ਆ ਉਹ ਗੁਲਾਮ ਹੋ ਚੁੱਕੇ ਹੈਗੇ ਆ ਹਿੰਦੂਤਵ ਦੇ, ਚਾਹੇ ਉਹ ਧਾਰਮਿਕ ਹੋਵੇ, ਚਾਹੇ ਧਾਰ ਚਾਹੇ ਉਹ ਰਾਜਨੀਤਿਕ ਹੋਵੇ।
ਹੂੰ ਹੂੰ
ਸੋ ਆਪਾਂ ਗੱਲ ਸਾਡਾ ਜਿਹੜਾ ਮੇਨ ਇਸ਼ੂ ਉਹ ਇਹ ਆ ਬਈ ਅਸੀਂ ਜਿਹੜਾ ਜਦੋਂ Khalistan Khalistan ਆਜ਼ਾਦ ਹੋ ਜਾਂਦਾ ਹੈਗਾ ਤਾਂ ਜਿਹੜਾ Akal Takhat Sahib ਆ ਉਹਦਾ ਕੀ ਰੋਲ ਹੋਵੇਗਾ।
ਹੂੰ ਸਹੀ ਬਿਲਕੁਲ, ਸਾਡਾ ਵੱਡਾ ਵੱਡਾ ਵਿਸ਼ੇ।
ਓਕੇ, ਇੱਥੇ ਆਪਾਂ ਇਹ ਗੱਲ ਕਰਦੇ ਹੈਗੇ ਆ,
ਜੀ ਜੀ
ਆਪਣਾ ਇਸ਼ੂ ਇਹ ਆ।
ਹੂੰ
ਦੇਖੋ, ਜਿਹੜਾ Akal Takhat ਜਿਹੜਾ ਹੈਗਾ Khalistan ਆਜ਼ਾਦ ਹੋਏ ਤੇ ਭਾਵੇਂ ਜਿਹੜਾ ਹੈਗਾ ਆ ਉੱਥੇ ਦਾ ਜਿਹੜਾ ਸਿਸਟਮ ਹੈਗਾ ਉਹ ਲੋਕਤੰਤਰਕ ਹੋਵੇਗਾ, ਦੇਸ਼ ਦੀ ਪਾਰਲੀਮੈਂਟ,
ਹੂੰ ਹੂੰ
ਲੋਕਲ ਗਵਰਨਮੈਂਟਾਂ ਜਾਂ ਪੰਚਾਇਤਾਂ, ਸ਼ਹਿਰਾਂ ਦੀਆਂ ਮਿਊਨਿਸਪਲ ਕਮੇਟੀਆਂ, ਉਹ ਲੋਕਾਂ ਦੇ ਨਾਲ ਹੀ ਚੁਣੀਆਂ ਜਾਣਗੀਆਂ, ਲੋਕਾਂ ਦੀਆਂ ਵੋਟਾਂ ਦੇ ਨਾਲ ਚੁਣੀਆਂ ਜਾਣਗੀਆਂ।
ਹੂੰ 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 ਠੀਕ ਹੈ।
ਜਿਹੜੀਆਂ ਡੇ ਟੂ ਡੇ ਜਿਹੜੀਆਂ ਡੇ ਟੂ ਡੇ ਜਿਹੜੀ ਹੈਗੀ ਆ ਦੇਸ਼ ਨੂੰ ਉਹ ਆਪਣੇ ਲੋਕਤੰਤਰ ਤਰੀਕੇ ਨਾਲ ਉੱਥੇ ਦੇ ਜਿਹੜਾ ਸੰਵਿਧਾਨ ਹੋਊਗਾ ਜਿਹੜਾ ਹੋਊਗਾ ਉਹਦੇ ਹਿਸਾਬ ਨਾਲ ਉਹ ਰਨ ਕਰਨਗੀਆਂ।
ਚੱਲਣਗੇ। ਠੀਕ ਹੈ।
ਤੇ ਉਹ ਹਰੇਕ ਪੰਜਾਂ ਸਾਲਾਂ ਬਾਅਦ ਜਿਹੜੀ ਹੈਗੀ ਆ ਉਹ ਗੌਰਮੈਂਟ ਉਹਦੀ ਬੁਨਿਆਦ ਖਤਮ ਹੋ ਜਾਊਗੀ ਤੇ ਦੁਬਾਰਾ ਚੋਣਾਂ ਹੋਇਆ ਕਰਨਗੀਆਂ।
ਬਿਲਕੁਲ ਠੀਕ ਹੈ।
ਪਰ ਇਹਦੇ ਨਾਲ ਜਿਹੜੀ Akal Takhat Sahib ਦੀ ਅਥਾਰਟੀ ਹੋਊਗੀ
ਹੂੰ
ਉਹ ਇੱਕ ਆਜ਼ਾਦ ਕਿਸਮ ਦੀ ਹੋਊਗੀ, ਉਹਦੇ ਉੱਤੇ ਕੋਈ ਕਾਨੂੰਨ ਨਹੀਂ ਲਾਗੂ ਹੋਊਗਾ ਭਾਰ ਜਿਹੜਾ Khalistan ਦਾ। ਉਹਦੀ ਅਥਾਰਟੀ ਵੈਟੀਕਨ ਦੇ ਤਰੀਕੇ ਦੇ ਨਾਲ ਹੋਊਗੀ, ਉਹ ਆਪਣੇ ਆਪ ਦੇ ਵਿੱਚ ਆਜ਼ਾਦ ਹੋਊਗਾ।
ਹੂੰ
ਉਹਦੀ ਆਪਣੀ ਗੁਪਤਚਰ ਏਜੰਸੀਆਂ ਜਿਹੜੀਆਂ ਹੈਗੀਆਂ ਹੋਣਗੀਆਂ, ਉਹਦਾ ਆਪਣੀ ਉਹਦੀ ਆਪਣੀ ਫੌਜ ਹੋਊਗੀ, ਪੁਲਿਸ ਹੋਊਗੀ। ਉਹ ਆਪਣੇ ਤਰੀਕੇ ਦੇ ਨਾਲ Akal Takhat ਨੂੰ ਗੁਰਮਤ ਜਿਹੜਾ ਲੋਕਤੰਤਰ ਹੈਗਾ ਉਹਦੇ ਹਿਸਾਬ ਨਾਲ ਉਹ Akal Takhat ਨੂੰ ਰਨ ਕਰਨਗੇ। ਪਰ ਜਿੱਦਾਂ ਆਪਾਂ ਗੱਲ ਕੀਤੀ ਸੀਗੀ ਬਈ ਇਹ ਇਹ ਜਿਹੜਾ Khalistan ਦੀ ਜਿਹੜੀ ਨਾਰਮਲ ਸਰਕਾਰ ਹੋਣੀ ਹੈਗੀ ਆ ਉਹ ਆਪਣਾ ਡੇ ਟੂ ਡੇ ਕੰਮ ਚਲਾਊਗੀ, ਜ਼ਿੰਮੇਵਾਰੀ ਨਿਭਾਊਗੀ।
ਹੂੰ ਠੀਕ ਹੈ।
ਪਰ ਨਾਲ ਜਿਸ ਤਰੀਕੇ ਦੇ ਨਾਲ ਹਰੇਕ ਗਵਰਨਮੈਂਟ ਬਣਦੀ ਹੈਗੀ ਆ, ਉਹਦਾ ਪ੍ਰਾਈਮ ਮਿਨਿਸਟਰ ਬਣਦਾ ਹੈਗਾ, ਉਸ ਦੇਸ਼ ਦੇ ਵਿੱਚ Khalistan ਦੇ ਵਿੱਚ ਕੋਈ ਰਾਸ਼ਟਰਪਤੀ ਨਹੀਂ ਹੋਊਗਾ, ਕੋਈ ਪ੍ਰੈਜ਼ੀਡੈਂਟ ਨਹੀਂ ਹੋਊਗਾ।
ਹੂੰ ਅੱਛਾ।
ਪ੍ਰੈਜ਼ੀਡੈਂਟ Akal Takhat ਦੀ ਅਥਾਰਟੀ ਦੇ ਅਧੀਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਹੀ ਰਾਸ਼ਟਰਪਤੀ ਮੰਨਿਆ ਜਾਊਗਾ, ਕਿਉਂਕਿ ਖਾਲਸਾ ਪੰਥ ਦੇ ਜਿਹੜੇ ਜਿਹੜੇ ਖਾਲਸਾ ਪੰਥ ਦੇ ਧਾਰਮਿਕ ਗੁਰੂ ਹੈਗੇ ਆ ਉਹ ਗੁਰੂ ਗੋਬਿੰਦ ਸਿੰਘ ਜੀ ਆ।
ਅੱਛਾ, ਜਿਹੜੇ ਆਖਰੀ ਬਾਦਸ਼ਾਹ ਸਨ। ਹੂੰ ਅੱਛਾ।
ਤੇ ਉੱਥੇ ਪ੍ਰਾਈਮ ਮਿਨਿਸਟਰ ਦੀ ਅਥਾਰਟੀ ਤੇ ਹੋਗੀਆਂ, ਹੋਰ ਸਾਰੀਆਂ ਮਿਨਿਸਟਰੀਆਂ ਹੋਣਗੀਆਂ, ਪਰ ਪ੍ਰੈਜ਼ੀਡੈਂਟ ਨਹੀਂ ਉੱਥੇ ਹੋਵੇਗਾ। ਤੇ ਜਿਹੜੀ ਵੀ ਸਰਕਾਰ ਬਣੂਗੀ, ਜਦੋਂ ਸਰਕਾਰ ਬਹੁਮਤ ਦੇ ਵਿੱਚ ਆ ਜਾਊਗੀ ਕੋਈ ਵੀ ਪਾਰਟੀ ਦੀ ਜਿਹੜੀ ਲੋਕ ਇਲੈਕਸ਼ਨਾਂ ਤੋਂ ਬਾਅਦ, ਉਹਦਾ ਜਿਹੜਾ ਲੀਡਰ ਹੋਊਗਾ, ਪ੍ਰਾਈਮ ਮਿਨਿਸਟਰ ਬਣਨ ਲਈ ਜਿਹੜਾ ਚਾਹਵਾਨ ਹੋਊਗਾ, ਉਹ ਆਪਣੀ ਸਰਕਾਰ ਬਣਾਉਣ ਤੋਂ ਪਹਿਲਾਂ
ਹੂੰ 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 ਹੂੰ
Akal Takhat Sahib ਤੇ ਜਾਊਗਾ। ਉੱਥੇ ਦਾ ਜਿਹੜੀ ਅਥਾਰਟੀ ਹੋਊਗੀ, Akal Takhat ਦਾ ਜਥੇਦਾਰ ਹੋਊਗਾ, ਉਹਦੇ ਨਾਲ ਪੰਜ ਸਿੰਘ ਸਾਹਿਬਾਨ ਉਹਦੇ ਜਿਹੜੇ ਉਹਦੇ ਨਾਲ ਦੇ ਜੁਆਇੰਟ ਹੋਣਗੇ, ਉਹਨਾਂ ਦੇ ਕੋਲ ਜਾ ਕੇ ਆਪਣੀ ਉਹ ਅਪੀਲ ਕਰੂਗਾ ਵੀ ਮੇਰੀ ਪਾਰਟੀ ਜਿੱਤ ਗਈ ਹੈਗੀ ਹੈ ਤੇ ਮੈਂ ਨੈਕਸਟ ਪ੍ਰਾਈਮ ਮਿਨਿਸਟਰ ਬਣਨ ਲਈ ਇੱਥੇ ਤੁਹਾਡੇ ਕੋਲ ਹਾਜ਼ਰ ਹੋਇਆ ਹਾਂ।
ਹੂੰ
ਉਹ ਉਹਨਾਂ ਨੂੰ ਇੱਕ ਜਿੱਦਾਂ ਕਹਿੰਦੇ ਆ ਵੀ ਇੱਕ ਨੋਰਮਲ ਤੌਰ ਦੇ ਉੱਤੇ ਉਹਨਾਂ ਨੂੰ ਇਜਾਜ਼ਤ ਦੇਣਗੇ, ਕਿਉਂਕਿ ਦੇਸ਼ ਦੇ ਵਿੱਚ ਉਹਨਾਂ ਦੀ ਪਾਰਟੀ ਜਿੱਤ ਚੁੱਕੀ ਹੈਗੀ ਆ ਤੇ ਉਹਨਾਂ ਦੀ ਅਥਾਰਟੀ ਦੇ ਥੱਲੇ ਉਹ ਕਹਿਣਗੇ ਹਾਂ ਠੀਕ ਹੈ, ਤੁਸੀਂ ਆਪਣੀ ਗਵਰਨਮੈਂਟ ਨੂੰ ਐਸਟੇਬਲਿਸ਼ ਕਰ ਲਓ ਤੇ ਇਸ ਚੀਜ਼ ਨੂੰ ਚਲਾਓ।
ਹੂੰ ਤੇ ਆਪਣਾ ਬੈਂਸ ਜੀ, ਇਹ ਤੇ ਫਿਰ ਜਿਸ ਤਰ੍ਹਾਂ ਜਿਸ ਤਰ੍ਹਾਂ ਮਤਲਬ ਹੁਣ ਕੋਈ ਸਰਕਾਰ ਅਗਰ ਜਿੱਤਦੀ ਹੈ ਹਿੰਦੁਸਤਾਨ ਵਿੱਚ ਜਾਂ ਪਾਕਿਸਤਾਨ ਵਿੱਚ, ਤੇ ਉਹ ਜ਼ਾਹਿਰ ਹੈ ਪ੍ਰੈਜ਼ੀਡੈਂਟ ਕੋਲ ਜਾਂਦਾ ਹੈ ਬੰਦਾ, ਪ੍ਰੈਜ਼ੀਡੈਂਟ ਨੂੰ ਕਹਿੰਦਾ ਜਨਾਬ, ਜਾਂ ਪ੍ਰੈਜ਼ੀਡੈਂਟ ਉਹਨਾਂ ਨੂੰ ਕਹਿੰਦਾ ਤੁਸੀਂ ਜਨਾਬ ਆਪਣਾ ਆਪਣੀ ਸਰਕਾਰ ਬਣਾਓ, ਤੇ ਉਹ ਸਿਮਿਲਰ ਰੋਲ ਇਸੇ ਤਰ੍ਹਾਂ ਦਾ ਤੁਸੀਂ ਕਹਿ ਰਹੇ ਹੋ ਕਿ ਜਥੇ Akal Takhat ਦਾ ਹੋਏਗਾ, ਜਥੇਦਾਰ ਦਾ?
ਹਾਂਜੀ, ਜਥੇਦਾਰ ਜਾਣੀ ਗੁਰੂ ਗੋਬਿੰਦ ਸਿੰਘ ਦਾ ਇੱਕ ਦੂਆ ਹੋਊਗਾ, ਰਿਪਰੈਜ਼ੈਂਟ ਕਰ ਰਿਹਾ ਹੋਊਗਾ ਗੁਰੂ ਗੋਬਿੰਦ ਸਿੰਘ ਦੀ ਅਥਾਰਟੀ ਨੂੰ।
ਰਿਪਰੈਜ਼ੈਂਟ ਕਰ ਰਿਹਾ ਹੋਏਗਾ। ਸਹੀ।
Akal Takhat Sahib ਦਾ ਜਥੇ ਜਥੇਦਾਰ ਜਥੇਦਾਰਾਂ ਦੇ ਨਾਲ ਜਿਹੜੇ ਇਕੱਲਾ ਜਥੇਦਾਰ ਨਹੀਂ ਹੋਊਗਾ, ਉਹਦੇ ਨਾਲ ਜਿਹੜੇ ਚਾਰ ਜਥੇਦਾਰ ਹੋਰ ਹੋਣਗੇ।
ਜਿਹੜੀ ਮੈਂ ਸਮਝਿਆ ਤੁਸੀਂ ਕਹਿ ਰਹੇ ਹੋ ਕਿ ਯਾਨੀ ਕਿ Akal Takhat ਦਾ ਜਿਹੜਾ ਰੋਲ ਹੈ ਇੱਕ ਪ੍ਰੈਜ਼ੀਡੈਂਸੀ ਦਾ ਰੋਲ ਹੋਏਗਾ, ਜਿਵੇਂ ਨਾਰਮਲ ਡੈਮੋਕ੍ਰੇਸੀ ਵਿੱਚ ਪ੍ਰੈਜ਼ੀਡੈਂਸੀ ਦਾ ਰੋਲ ਹੁੰਦਾ, ਐਵੇਂ ਯਾਨੀ Akal Takhat ਦੇ ਜਦ ਆਪਣਾ ਜਥੇਦਾਰ ਦਾ ਰੋਲ ਹੋਏਗਾ।
ਹਾਂ, ਆਪਾਂ ਉਹਨੂੰ ਕਹਿ ਸਕਦੇ ਹਾਂ ਵੀ ਜਿੱਦਾਂ ਪੰਜ ਪ੍ਰਧਾਨੀ ਦਾ ਜਿਹੜਾ ਸਿਸਟਮ ਹੈਗਾ ਆ ਉਹ ਉੱਥੇ ਲਾਗੂ ਹੋਊਗਾ।
ਹੂੰ ਅੱਛਾ।
ਉਹਨੂੰ ਤੁਸੀਂ ਪ੍ਰੈਜ਼ੀਡੈਂਸੀ ਦਾ ਰੋਲ ਸਮਝ ਲਓ, ਉਹਨੂੰ ਤੁਸੀਂ ਸਮੁੱਚੇ ਪੰਥ ਦਾ ਇੱਕ ਰੋਲ ਸਮਝ ਲਵੋ, ਉਹਨੂੰ ਤੁਸੀਂ ਸ਼ਾਹੀ ਤਖਤ ਦਾ ਰੋਲ ਸਮਝ ਲਵੋ। ਜਿੱਦਾਂ ਮੋਨਕੀ ਚਲਾਉਂਦੀ ਹੁੰਦੀ ਹੈ ਕਿਸੇ ਦੇਸ਼ ਨੂੰ, ਜਿੱਦਾਂ ਇੰਗਲੈਂਡ ਆ, ਇੱਥੇ ਦੀ ਜਿਹੜੀ ਮੋਨਕੀ ਹੈਗੀ ਆ, ਉਹ ਰਾਜਾ ਜਾਂ ਕੋਈ ਨਹੀਂ ਹੁੰਦੇ ਹੈਗੇ ਆ।
ਹੂੰ ਹੂੰ
ਜਦੋਂ ਗਵਰਨਮੈਂਟ ਬਣਦੀ ਆ, ਮੌਕੇ ਦਾ ਜਿਹੜਾ ਰਾਜਾ ਜਾਂ ਰਾਣੀ ਹੁੰਦੇ ਹੈਗੇ ਆ, ਉਹ ਉਹਨਾਂ ਨੂੰ ਅਥਾਰਟੀ ਦਿੰਦੇ ਹੈਗੇ ਆ, ਉਹਦੀ ਸਰਕਾਰ ਹੁੰਦੀ ਆ, ਉਹ ਮੋਨਕੀ ਦੀ ਸਰਕਾਰ ਹੁੰਦੀ ਆ, ਉਹ ਹਿਜ਼ ਹਾਈਨੈਸ ਦੀ ਉਹ ਗਵਰਨਮੈਂਟ ਹੈਗੀ ਆ ਇੰਗਲੈਂਡ ਦੀ, UK ਦੀ ਇਸ ਵੇਲੇ।
ਹੂੰ
ਇਸੇ ਤਰੀਕੇ ਦੇ ਨਾਲ ਜਿਹੜੀ Khalistan ਦੇ ਵਿੱਚ ਗਵਰਨਮੈਂਟ ਹੋਊਗੀ, ਉਹ Akal Takhat Sahib ਦੀ ਓਨਰ ਥੱਲੇ ਉੱਥੇ ਕੰਮ ਕਰਨਗੇ ਉਹ।
ਤੇ ਆਪਣਾ ਜਿਸ ਤਰ੍ਹਾਂ ਮਤਲਬ ਇਹ ਸਾਰੇ ਜਿਹੜੇ ਰੋਲ ਨੇ, ਪ੍ਰੈਜ਼ੀਡੈਂਸੀ ਦਾ ਰੋਲ ਹੋਵੇ, ਚਾਹੇ ਹੁਣ ਤੁਸੀਂ ਪ੍ਰੈਜ਼ੈਂਟ ਹਿੰਦੁਸਤਾਨ ਦੀ ਗੱਲ ਕਰਦੇ ਜਾਂ ਪਾਕਿਸਤਾਨ ਦੀ ਗੱਲ ਕਰਦੇ ਜਾਂ ਤੁਸੀਂ UK ਦੀ ਮਿਸਾਲ ਦਿੱਤੀ, ਇਹ ਸਾਰੇ ਜਿਹੜੇ ਰੋਲ ਨੇ ਪ੍ਰੈਜ਼ੀਡੈਂਸੀ ਦਾ ਜਾਂ ਮੋਨਾਰਕੀ ਦਾ, ਇਹ ਪੂਰਾ ਤਰ੍ਹਾਂ ਯਾਨੀ ਕਿ ਲਿਖਤ ਵਿੱਚ ਆਇਆ ਹੋਇਆ, ਕਨਸਟੀਟਿਊਸ਼ਨਲ ਰੋਲ ਉਹਨਾਂ ਦੇ ਕੋਲ ਦਿੱਤਾ ਹੋਇਆ। ਤੁਸੀਂ ਆਪਣਾ ਯਾਨੀ ਕਿ Khalistan ਦੇ ਵਿੱਚ ਵੀ ਯਾਨੀ ਕਿ ਕਨਸਟੀਟਿਊਸ਼ਨਲ ਰੋਲ ਜਿਹੜਾ ਡਿਫਾਈਨ ਹੋਏਗਾ Akal Takhat ਦਾ, ਜਥੇਦਾਰ ਦਾ?
ਹਾਂਜੀ, ਉਹ ਬਕਾਇਦਾ ਉਹਦੇ ਵਿੱਚ ਉਹਦੀਆਂ ਧਾਰਾਵਾਂ ਹੋਣਗੀਆਂ, ਉਹਦਾ ਬਕਾਇਦਾ ਕਨਸਟੀਟਿਊਸ਼ਨ ਦੇ ਵਿੱਚ ਇੱਕ ਚੈਪਟਰ ਹੋਊਗਾ। ਉਸ ਚੈਪਟਰ ਦੇ ਅਧੀਨ ਜਿਹੜੀਆਂ ਉਹਨਾਂ ਨੂੰ ਅਥਾਰਟੀ ਦਿੱਤੀ ਗਈ ਹੈਗੀ ਆ, ਜਿੱਦਾਂ ਮਤਲਬ ਆਪਾਂ ਕਹਿੰਦੇ ਹੈਗੇ ਡੇ ਟੂ ਡੇ ਤਾਂ Akal Takhat ਦੇ ਵਿੱਚ ਕੋਈ ਵੀ ਇੰਟਰਫੇਰੈਂਸ ਨਹੀਂ ਕਰੂਗਾ।
ਹੂੰ
ਉਹ ਗਵਰਨਮੈਂਟ ਜਿਹੜੀ ਚੁਣੀ ਹੋਈ ਹੈਗੀ, ਉਹ ਆਪਣੇ ਤਰੀਕੇ ਦੇ ਨਾਲ ਦੇਸ਼ ਨੂੰ ਚਲਾਊਗੀ।
ਸਹੀ।
ਪਰ ਹਰੇਕ ਮਹੀਨਾ ਹਰੇਕ ਮਹੀਨੇ ਤੀਹ ਦਿਨਾਂ ਬਾਅਦ ਜਿਹੜੀ ਕਰੰਟ ਇਸ਼ੂ ਹੈਗੇ ਹੈਗੇ ਦੁਨੀਆ ਦੇ ਕਰੰਟ ਇਸ਼ੂ ਹੈਗੇ ਰਾਜਨੀਤੀ ਦੇ ਜਾਂ ਉਸ ਦੇਸ਼ ਦੀ ਅੰਦਰੂਨੀ ਹਾਲਤ ਦੇ ਹੈਗੇ ਆ, ਉਹਦਾ ਦਾ ਜਿਹੜਾ ਪ੍ਰਾਈਮ ਮਿਨਿਸਟਰ ਹੈਗਾ ਜਾਂ ਪ੍ਰਾਈਮ ਮਿਨਿਸਟਰ ਰਿਪਰੈਜ਼ੈਂਟੇਟਿਵ, ਸਪੋਜ਼ ਕਰੋ ਪ੍ਰਾਈਮ ਮਿਨਿਸਟਰ ਉੱਥੇ ਉਸ ਦਿਨ ਉੱਥੇ ਨਹੀਂ ਹੈਗਾ, ਉਹ ਕਿਸੇ ਜ਼ਰੂਰੀ ਕੰਮ ਬਾਹਰ ਗਿਆ ਹੈਗਾ ਜਾਂ ਕਿਤੇ ਹੋਰ ਥਾਂ ਤੇ ਬਿਜ਼ੀ ਹੈਗਾ, ਤਾਂ ਉਹਦਾ ਰਿਪਰੈਜ਼ੈਂਟੇਟਿਵ ਉੱਥੇ ਜਾ ਕੇ Akal Takhat Sahib ਦੀ ਅਥਾਰਟੀ ਨੂੰ ਜਾ ਕੇ ਚਾਹ ਪਾਣੀ ਪੀਊਗਾ, ਉਹਨਾਂ ਨਾਲ ਗੱਲ ਮੀਟਿੰਗ ਕਰੂਗਾ, ਉਹਨਾਂ ਨੂੰ ਦੱਸੂਗਾ ਵੀ ਅੱਜ ਦੀ ਜਿਹੜੀ ਸਿਚੁਏਸ਼ਨ, ਜਿਹੜੀ ਕਰੰਟ ਇਸ਼ੂਜ਼ ਹੈਗੇ ਆ, ਉਹ ਆਹ ਆ, ਉਹਨੂੰ ਆਪਾਂ ਇਸ ਤਰੀਕੇ ਨਾਲ ਨਿਪਟਾ ਰਹੇ ਹੈਗੇ ਆ।
ਹੂੰ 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 ਹੂੰ
ਜੇ ਸਪੋ ਉਹ ਇੱਕ ਉਹਨਾਂ ਦੀ ਇੱਕ you know gradually ਉਹਨਾਂ ਦੀ ਇੱਕ ਮੀਟਿੰਗ ਹੋਇਆ ਕਰੂਗੀ ਇੱਕ ਮਹੀਨੇ ਦੇ ਬਾਅਦ।
ਅੱਛਾ।
ਸਿਰਫ ਉਹਨਾਂ ਨੂੰ ਜਾਣਕਾਰੀ ਦੇਣ ਦੇ ਲਈ Akal Takhat Sahib ਨੂੰ, ਅਥਾਰਟੀ ਨੂੰ, ਬਈ ਇਹ ਦੀ ਸਿਚੁਏਸ਼ਨ ਆ ਆ, ਦੁਨੀਆ ਦੀ ਸਿਚੁਏਸ਼ਨ ਆਹ ਆ, ਤੇ ਇਸ ਸਿਚੁਏਸ਼ਨ ਦੇ ਵਿੱਚ ਅਸੀਂ ਇਦਾਂ ਕੰਮ ਕਰ ਰਹੇ ਹੈਗੇ ਆ, ਤੇ ਉਹਨਾਂ ਦੀ ਉਹ ਸਲਾਹ ਲੈਣਗੇ।
ਇਸ ਵੇਲੇ ਇਸ ਵੇਲੇ ਹੁਣ ਤੁਸੀਂ ਆਪਣੀ ਜਿਹੜੀ Akal Takhat ਦਾ ਜਥੇਦਾਰ ਜਿਹੜਾ, ਉਹ ਇੱਕ ਬੜੀ ਅਹਮ ਪੋਜੀਸ਼ਨ ਹੈ Sikh ਪੰਥ ਦੇ ਵਿੱਚ। ਇਸ ਵੇਲੇ ਜਿਹੜਾ ਉਹਦਾ ਚੁਣਾਵ ਜਾਂ ਉਹ ਕਿਸ ਤਰ੍ਹਾਂ ਉੱਤੇ ਬਹਿੰਦਾ ਜਥੇਦਾਰ, ਕਿਸ ਤਰ੍ਹਾਂ ਯਾਨੀ ਕਿ ਉਹਨੂੰ ਮਿਲਦਾ ਟਾਈਟਲ, ਕਿਸ ਤਰ੍ਹਾਂ ਉਹਦਾ ਯਾਨੀ ਕਿ ਉਹਨੂੰ ਕਹਿ ਲਓ ਕਿ ਉਹਦੀ ਮ- ਉਹਨੂੰ ਮੰਨਤਾ ਕਿਸ ਤਰ੍ਹਾਂ ਮਿਲਦੀ ਹੈ, ਜਾਂ ਉਹਨੂੰ ਕਿਸ ਤਰ੍ਹਾਂ ਜਥੇਦਾਰ, Akal Takhat ਦਾ ਜਥੇਦਾਰ ਅਸੀਂ ਬਣਾਉਂਦੇ ਹਾਂ, ਅੱਜ ਦਾ ਤਰੀਕਾਕਾਰ ਕੀ ਹੈ? ਔਰ ਜੋ ਜਿਹੜਾ ਤੁਸੀਂ ਸੋਚਿਆ ਕਿ ਯਾਨੀ ਕਿ ਜਦੋਂ Khalistan ਦੀ ਸਰਕਾਰ ਬਣ ਜਾਏਗੀ, ਉਸ ਤੋਂ ਬਾਅਦ ਉਹਦਾ ਜਿਹੜਾ ਉਹਦਾ ਉਹਦਾ ਚੁਣਾਵ ਦਾ, ਇੱਕ ਤੇ ਚੁਣਾਵ ਦਾ ਤਰੀਕਾ ਹੋਏਗਾ ਨਾ ਵੀ ਸਰਕਾਰ ਦਾ, ਜਿਸ ਤਰ੍ਹਾਂ ਚੋਣਾਂ ਹੋਣਗੀਆਂ, Akal Takhat ਦੇ ਜਥੇਦਾਰ ਦਾ ਚੁਣਾਵ ਦਾ ਤਰੀਕਾਕਾਰ ਹੁਣ ਕੀ ਹੈ ਤੇ ਉਦੋਂ ਕੀ ਹੋਏਗਾ?
ਜੀ
ਤੁਹਾਡੇ ਤੁਸੀਂ ਕੀ ਸੋਚਿਆ ਉਸ ਬਾਰੇ?
ਜੇ ਜੇ ਜਿਹੜੀ ਕਿਉਂਕਿ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈਗੀ ਆ, ਜਿਹੜਾ Akal Takhat Sahib ਜੀ ਨੂੰ ਆਪਾਂ ਸ਼ਾਹੀ ਤਖਤ ਦੀ ਗੱਲ ਕੀਤੀ ਹੈਗੀ ਆ, ਤਾਂ ਉਹਦਾ ਜਿਹੜਾ ਰਿਪਰੈਜ਼ੈਂਟ, ਹੁਣ ਜਿੱਦਾਂ ਪਹਿਲੇ ਜਿਹੜੇ ਸਾਡੇ ਜਿਹੜੇ Akal Takhat ਦੇ ਪਹਿਲੇ ਸੇਵਾਦਾਰ ਸੀਗੇ ਜਾਂ ਜਥੇਦਾਰ ਸੀਗੇ, ਉਸ ਵੇਲੇ ਜਥੇਦਾਰ ਸ਼ਬਦ ਨਹੀਂ ਸੀਗਾ, ਤਾਂ ਭਾਈ ਗੁਰਦਾਸ ਜੀ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਣਾਇਆ ਸੀ, ਕਿਉਂਕਿ ਭਾਈ ਗੁਰਦਾਸ ਜੀ ਉਸ ਵੇਲੇ ਦੇ ਆਪਣੇ ਸਮੇਂ ਦੇ ਸਭ ਤੋਂ ਵੱਡੇ ਸਕਾਲਰ ਸੀਗੇ ਸਿੱਖੀ ਦੇ, ਗੁਰਬਾਣੀ ਦੇ, ਪੰਥਕ ਮਰਿਆਦਾ ਦੇ, ਤੇ ਉਹਨਾਂ ਨੂੰ ਉਹ ਉਹ ਸੇਵਾ ਉਹਨਾਂ ਨੂੰ ਬਖਸ਼ੀ ਸੀਗੀ।
ਹੂੰ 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 ਹੂੰ
ਉਸੇ ਲੈਵਲ ਦੇ ਉੱਤੇ ਜੇ ਅਸੀਂ ਫਿਊਚਰ ਦੀ ਗੱਲ ਕਰਾਂਗੇ Khalistan ਆਜ਼ਾਦ ਹੋਣ ਤੇ, ਕਿਉਂਕਿ ਇਸ ਵੇਲੇ ਤਾਂ Akal Takhat Sahib ਬਣੇ ਆ, ਅਥਾਰਟੀ ਹੈਗੀ ਆ, ਇਸ ਵੇਲੇ ਤਾਂ ਇੰਡੀਆ ਗਵਰਨਮੈਂਟ ਦੇ ਉਹ ਥੱਲੇ ਆ, ਕਿਉਂਕਿ ਉਹਨਾਂ ਦੇ ਜਿਹੜੇ ਸਾਡੇ ਜਥੇਦਾਰ ਬਣ ਰਹੇ ਹੈਗੇ ਆ, ਉਹਨਾਂ ਦੇ ਕੋਲ ਇੰਨੀ ਉਹ ਨੌਲੇਜ ਨਹੀਂ ਹੈਗੀ, ਇੰਨੀ ਉਹ ਤਾਕਤ ਨਹੀਂ ਹੈਗੀ, ਇੰਨੀ ਉਹਨਾਂ ਦੇ ਕੋਲ ਕਹਿਣ ਲਈ ਨਹੀਂ ਹੈਗਾ ਵੀ ਉਹ ਉਸ ਚੀਜ਼ ਨੂੰ ਦੱਸ ਦੱਸ ਸਕਣ ਵੀ ਅਸੀਂ ਆਜ਼ਾਦ ਆ, ਅਸੀਂ ਤੁਹਾਡੇ ਤੁਹਾਡੇ ਗੁਲਾਮ ਥੱਲੇ ਗੁਲਾਮੀ ਥੱਲੇ ਤੁਹਾਡਾ ਹੁਕਮ ਨਹੀਂ ਮੰਨਾਂਗੇ।
ਹੂੰ ਸਹੀ।
ਪਰ ਇੱਕ ਸਮਾਂ ਆਊਗਾ ਜਦੋਂ Khalistan ਆਜ਼ਾਦ ਹੋ ਜਾਊਗਾ, ਫਿਰ ਉਹ ਜਿਹੜਾ ਜਥੇਦਾਰ ਹੋਊਗਾ ਉਹ ਇਕੱਲੇ ਭਾਰਤ ਲੈ ਜਾਂ Khalistan ਲੈਵਲ ਦੇ ਉੱਤੇ ਹੀ ਨਹੀਂ ਉਹਦੀ ਚੋਣ ਹੋਊਗੀ, ਸਿਲੈਕਸ਼ਨ ਉਹਦੀ ਵਰਲਡ ਲੈਵਲ ਦੇ ਉੱਤੇ ਹੋਊਗੀ।
ਹੂੰ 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 ਅੱਛਾ, ਜੇ ਡਾਇਸਪੋਰਾ 'ਚ Sikh ਨੇ ਉਹ ਵੀ ਯਾਨੀ ਕਿ ਕਹਿ ਲਓ ਕਿ ਉਹਨਾਂ ਤੋਂ ਵੋਟਾਂ ਪਾਉਣਗੇ ਉਹਨਾਂ ਨੂੰ।
ਹਾਂ, ਉਹ ਉਹ ਡਾਇਸਪੋਰਾ ਦੇ ਵਿੱਚੋਂ ਕੁਝ ਸਪੋਜ਼ ਕਰੋ ਇੰਗਲੈਂਡ ਦੇ ਵਿੱਚੋਂ ਕੋਈ ਵਧੀਆ Sikh ਉਹਨਾਂ ਨੂੰ ਮਿਲ ਜਾਂਦਾ ਹੈਗਾ ਆ ਜਿਹੜਾ ਇਸ ਚੀਜ਼ ਦੇ ਯੋਗ ਹੈਗਾ, ਤੇ Khalistan ਦੇ ਵਿੱਚ ਉਹਦੇ ਬਰਾਬਰ ਦਾ ਕੋਈ ਹੋਰ ਬੰਦਾ ਨਹੀਂ ਹੈਗਾ, ਤਾਂ ਉਹ ਜਿਹੜਾ ਜਥੇਦਾਰ ਹੋਊਗਾ ਉਹ ਫਿਰ ਉਹੀ ਹੋਊਗਾ ਜਿਹੜਾ ਉਸ ਚੀਜ਼ ਦੇ ਲਾਇਕ ਹੋਊਗਾ, ਚਾਹੇ ਉਹ ਇੰਗਲੈਂਡ ਤੋਂ ਹੋਵੇ, ਚਾਹੇ ਉਹ Khalistan ਤੋਂ ਹੋਵੇ, ਚਾਹੇ ਉਹ, ਕਿਉਂਕਿ ਜਿਹੜਾ Akal Takhat ਉਹ ਆਜ਼ਾਦ ਆ, ਉਹ ਕਿਸੇ ਰਾਜਨੀਤੀ ਦੇ ਅਧੀਨ ਨਹੀਂ ਆਉਂਦਾ ਹੈਗਾ।
ਹੂੰ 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 ਹੂੰ
ਉਹ Khalistan ਦੀ ਜਿਹੜੀ ਆਪਣੀ ਅਥਾਰਟੀ ਹੈਗੀ ਅਕਾਲ ਸਰਕਾਰ ਦੀ, ਉਹ ਉਹਦੇ ਥੱਲੇ ਵੀ ਹੈ ਨਹੀਂ।
ਸੋ ਇਸ ਕਰਕੇ ਜਿਹੜਾ ਯੋਗ ਵਿਅਕਤੀ ਹੋਊਗਾ, ਜਿਹੜਾ ਆਪਣਾ ਕਿਰਦਾਰ ਹੋਊਗਾ, ਜਿਹੜਾ ਰਾਜਨੀਤੀ ਅਤੇ ਧਰਮ ਨੂੰ ਜਾਣਦਾ ਹੋਊਗਾ, ਇੰਟਰਨੈਸ਼ਨਲ ਰਾਜਨੀਤੀ ਦੇ ਉੱਤੇ ਸਕਾਲਰ ਹੋਊਗਾ, ਜੇ ਉਸ ਨੂੰ ਹੀ ਇਹ ਅਥਾਰਟੀ ਦਿੱਤੀ ਜਾਊਗੀ, ਉਹੀ ਉਹ ਬਣੂ ਬਣੂਗਾ।
ਹੂੰ
ਉਹਦਾ ਰੰਗ ਕੀ ਆ, ਉਹ ਰੰਗ ਦਾ ਕਾਲਾ ਹੈਗਾ ਆ, ਉਹ ਰੰਗ ਦਾ ਗੋਰਾ ਹੈਗਾ ਆ, ਉਹ ਰੰਗ ਦਾ ਬਰਾਊਨ ਹੈਗਾ ਆ, Punjabi ਜਿਹੜਾ ਆਪਣੀ ਰੰਗ ਹੈਗੇ ਆ, ਇਹਦੇ ਉੱਤੇ ਉਹਦਾ ਕੋਈ ਅਸਰ ਨਹੀਂ ਹੋਊਗਾ, ਉਹ ਦੁਨੀਆ ਦੇ ਲੈਵਲ ਦੇ ਉੱਤੇ ਹੋਊਗਾ।
ਹੂੰ ਅੱਛਾ, ਠੀਕ ਹੋ ਗਿਆ। ਤੁਸੀਂ ਇੱਕ ਦੱਸਦਾ ਤਰੀਕਾਕਾਰ ਦਾ ਕਿ ਯਾਨੀ ਕਿ ਪੂਰੀ ਦੁਨੀਆ ਜਿੱਥੇ ਵੀ Sikh ਹੋਏਗਾ ਉਹ ਚੁਣਿਆ ਜਾ ਸਕਦਾ, ਉਹ ਜ਼ਰੂਰੀ ਨਹੀਂ ਕਿ ਉਹ ਆਪਣਾ Khalistan ਦੇ ਵਿੱਚ ਹੀ ਹੋਏ, ਉਹਦਾ ਨਾਗਰਿਕ ਹੀ ਹੋਵੇ, ਬਕਾਇਦਾ ਸਿਟੀਜ਼ਨ ਹੀ ਹੋਵੇ।
ਉਹਦੇ ਵਿੱਚ ਹੋਊ।
ਠੀਕ ਹੋ ਗਿਆ। ਤੇ ਤੁਸੀਂ ਮੈਨੂੰ ਇਹ ਦੱਸੋ ਕਿ ਕਿਆ ਯਾਨੀ ਕਿ ਜਦੋਂ ਇੱਕ ਸਰਕਾਰ ਚੱਲਦੀ ਹੋਏਗੀ ਜਿਹੜੀ ਕਿ ਪਬਲਿਕ ਦੀ ਯਾਨੀ ਕਿ ਚੁਣੀ ਹੋਈ ਸਰਕਾਰ ਹੈ, ਉਹ ਪਬਲਿਕ ਨੂੰ ਜਵਾਬਦੇਹ ਹੈ, ਜਿਸ ਤਰ੍ਹਾਂ ਹੁੰਦਾ ਕਿ ਡੈਮੋਕ੍ਰੇਸੀ ਵਿੱਚ ਹੁੰਦਾ। ਤੇ ਲੇਕਿਨ ਕਿਆ ਜਿਹੜਾ Akal Takhat ਦਾ ਜਿਹੜਾ ਹੁਕਮਨਾਮਾ ਹੋਏਗਾ ਉਹ ਸਰਕਾਰ ਦੇ ਉੱਤੇ ਮੰਨਣਾ ਵਾਜਬ ਹੋਏਗਾ, ਜਾਂ ਫਿਰ ਇਹ ਕਿ ਉਹਦਾ ਰੋਲ ਜਿਹੜਾ ਉਹ ਕੰਸਲਟੈਂਸੀ ਦਾ ਹੋਏਗਾ ਕਿ ਉਹ ਸਲਾਹ ਦੇ ਸਕਦਾ, ਮਸ਼ਵਰਾ ਦੇ ਸਕਦਾ, ਲੇਕਿਨ ਇਹ ਵੀ ਕਿ ਉਹ ਵੀਟੋ ਕਹਿ ਲਓ ਕਿ ਉਹਦੇ ਕੋਲ ਪਾਵਰ ਨਹੀਂ ਹੋਏਗੀ ਜਾਂ ਹੋਏਗੀ?
ਜਿਹੜੀ ਤਾਂ ਨਾਰਮਲ ਸਮੇਂ ਦੇ ਮੁਤਾਬਕ ਗਵਰਨਮੈਂਟ ਚੱਲ ਰਹੀ ਹੈਗੀ ਆ, ਉਹਦੇ ਵਿੱਚ ਉਹਦੀ ਕੋਈ ਇੰਟਰਫੇਸ ਨਹੀਂ ਹੋਊ, ਇੰਟਰਫੇਰੈਂਸ ਨਹੀਂ ਹੋਊਗੀ।
ਠੀਕ ਹੈ।
ਉਹਨੂੰ ਪੂਰੀ ਸਰਕਾਰ ਨੂੰ ਪੂਰੀ ਅਥਾਰਟੀ ਹੋਊਗੀ, ਪ੍ਰਾਈਮ ਮਿਨਿਸਟਰ ਨੂੰ ਜਾਂ ਉੱਥੇ ਦੀ ਸਰਕਾਰ ਦੇ ਮਿਨਿਸਟਰੀਅਲ ਜਿਹੜਾ ਸਿਸਟਮ ਹੋਊਗਾ, ਉਹਨਾਂ ਨੂੰ ਪੂਰੀ ਅਥਾਰਟੀ ਹੋਊਗੀ ਕਿ ਆਪਣੀ ਦੇਸ਼ ਨੂੰ ਉਹ ਚਲਾਉਣਗੇ। ਪਰ ਸਪੋਜ਼ ਕਰੋ ਕੱਲ੍ਹ ਨੂੰ ਕੋਈ ਇਹੋ ਜਿਹੀ ਬਿਪਤਾ ਆ ਜਾਂਦੀ ਹੈਗੀ ਆ, ਕੋਈ ਇਹੋ ਜਿਹੀ ਸਿਚੁਏਸ਼ਨ ਬਣ ਜਾਂਦੀ ਹੈਗੀ ਆ ਜਿਹਨੂੰ ਐਮਰਜੈਂਸੀ ਕਹਿ ਦਿੰਦੇ ਹੈਗੇ ਆਪਾਂ, ਕੋਈ ਬਾਹਰੋਂ ਦੇਸ਼ ਹਮਲਾ ਕਰ ਦਿੰਦਾ ਹੈਗਾ,
ਹੂੰ ਸਹੀ।
ਕੋਈ ਅੰਦਰੋਂ ਬਗਾਵਤ ਹੋ ਜਾਂਦੀ ਕਿਸੇ ਰੂਪ ਕਿਸੇ ਰੂਪ ਦੇ ਵਿੱਚ, ਤਾਂ ਉਸ ਵੇਲੇ Akal Takhat Sahib ਅਤੇ ਦੇਸ਼ ਦੀ ਸਰਕਾਰ ਰਲ ਕੇ ਕੰਮ ਚਲਾਉਣਗੇ।
ਹੂੰ ਠੀਕ ਹੈ।
ਜੇ Akal Takhat Sahib ਦਾ ਜਥੇਦਾਰ ਇਹ ਸਮਝੂਗਾ, ਅਥਾਰਟੀ ਇਹ ਸਮਝੂਗੀ ਬਈ ਜਿਹੜੀ ਮੌਕੇ ਦੀ ਗਵਰਨਮੈਂਟ ਹੈਗੀ ਆ ਉਹ ਵਿਗੜ ਚੁੱਕੀ ਹੈਗੀ ਆ, ਉਹ ਤੋਂ ਇਹ ਸਿਚੁਏਸ਼ਨ ਸੰਭਾਲ ਨਹੀਂ ਹੁੰਦੀ, ਤਾਂ ਗਵਰਨਮੈਂਟ ਉੱਥੇ ਉਹ ਡਿਸਮਿਸ ਕਰ ਦਿੱਤੀ ਜਾਊਗੀ।
ਹੂੰ ਹੂੰ
ਤੇ ਉੱਥੇ ਇੱਕ ਜਿੱਦਾਂ ਵੋਰ ਕੈਬਨਿਟ ਹੁੰਦੀ ਆ, ਵੋਰ ਕੈਬਨਿਟ ਦੇ ਰੂਪ ਦੇ ਵਿੱਚ Akal Takhat Sahib ਅਤੇ ਦੇਸ਼ ਦੇ ਜਿਹੜੇ ਮਹਾਨ ਬੰਦੇ ਹੋਣਗੇ, ਜਿਹੜੇ ਗਵਰਨਮੈਂਟ ਦੇ ਵਿੱਚ ਹੋਣਗੇ ਜਾਂ ਵੱਖ-ਵੱਖ ਪਾਰਟੀਆਂ ਦੇ ਵਿੱਚੋਂ ਹੋਣਗੇ, ਆਲ ਪਾਰਟੀ ਜਿੱਦਾਂ ਕਹਿ ਦਈਏ ਆਪਾਂ, ਉਹ ਇਕੱਠੇ ਹੋ ਕੇ ਉਸ ਸਿਚੁਏਸ਼ਨ ਨੂੰ ਨਿਪਟਣਗੇ।
ਹੂੰ ਹੂੰ ਹਾਂਜੀ ਹਾਂਜੀ।
ਜਿੱਦਾਂ ਵੋਰ ਕੈਬਨਿਟ ਹੁੰਦੀ ਆ, ਉਹ ਵੋਰ ਕੈਬਨਿਟ ਦੇ ਰੂਪ ਦੇ ਵਿੱਚ Akal Takhat ਦੇ ਨਾਲ ਹੋ ਕੇ ਜਿਹੜੀ ਹੈਗੀ ਸਿਚੁਏਸ਼ਨ ਨੂੰ ਸੁਧਾਰਨਗੇ।
ਵਾਰ ਕੈਬਨਿਟ, ਠੀਕ ਹੈ। ਹੂੰ
ਤੇ ਜੇ ਜਦੋਂ ਲੋੜ ਪਊਗੀ ਵੀ ਸਿਚੁਏਸ਼ਨ ਸ਼ਾਂਤ ਸ਼ਾਂਤ ਹੋ ਗਈ ਆ, ਮੁੜ ਕੇ ਨਾਰਮਲਾਈਜ਼ ਆ ਗਿਆ ਹੈਗਾ, ਤੇ ਫਿਰ ਮੁੜ ਕੇ ਇਲੈਕਸ਼ਨਾਂ ਕੀਤੀਆਂ ਜਾਣਗੀਆਂ ਉੱਥੇ।
ਹੂੰ ਬਿਲਕੁਲ ਠੀਕ ਹੋ ਗਿਆ। ਗੱਲ ਅਸੀਂ ਕਰਦੇ ਪਏ ਹਾਂ ਕਿ Akal Takhat ਦਾ ਰੋਲ ਬੜਾ ਵਿਸਤਾਰ ਦੇ ਨਾਲ ਆਪਣਾ ਬੈਂਸ ਜੀ ਤੁਸੀਂ ਦੱਸ ਦਿੱਤਾ। ਹੁਣ ਜਿਹੜਾ ਪਿਛਲੇ ਸੰਡੇ ਨੂੰ ਜਦੋਂ ਅਸੀਂ ਕੱਲ ਪਿਛਲੇ ਸੈਟਰਡੇ ਨੂੰ ਜਦੋਂ ਤੁਸੀਂ ਗੱਲ ਕੀਤੀ ਸੀ ਤੇ ਉਦੋਂ ਵੋਟਾਂ ਹਜੇ ਹੋਣੀਆਂ ਸੀ, Khalistan Referendum ਜਿਹੜਾ ਚੱਲਦਾ ਪਿਆ, ਸੰਘਰਸ਼ ਚੱਲਦਾ ਪਿਆ Sikhs for Justice ਦਾ। ਅਸੀਂ ਥੋੜ੍ਹਾ ਜਿਹਾ ਤੁਹਾਡਾ ਸਮਾਂ ਲੈ ਕੇ ਦੋ ਮਿੰਟ ਇਹਦੀ ਵੀ ਗੱਲ ਕਰੀਏ, ਫਿਰ ਅਸੀਂ ਆਪਾਂ ਸਮਾਪਤ ਕਰਾਂਗੇ। ਤੁਸੀਂ ਤੁਸੀਂ ਵੋਟਾਂ ਪੈਂਦੀਆਂ ਦੇਖੀਆਂ ਓਟਵਾ ਦੇ ਵਿੱਚ, ਤੁਹਾਡੇ ਕੀ ਵਿਚਾਰ ਨੇ?
ਜੀ ਜੀ
ਦੱਸੋ ਜ਼ਰਾ, ਤੁਸੀਂ ਕੀ ਉਹਨੂੰ ਕੀ ਆਬਜ਼ਰਵ ਕੀਤਾ ਜਾਂ ਕੀ ਤੁਹਾਡੀ ਰਿਐਕਸ਼ਨ ਕੀ ਸੀ ਦੇਖ ਕੇ ਲੋਕਾਂ ਨੂੰ?
ਦੇਖੋ, ਜੋ ਆਟਵਾ ਦੇ ਵਿੱਚ ਵੋਟਾਂ ਪਈਆਂ ਹੈਗੀਆਂ ਉਹ ਬਹੁਤ ਹੀ ਡਿਫਰੈਂਟ ਤਰੀਕੇ ਦੀਆਂ ਸੀਗੀਆਂ ਵੋਟਾਂ ਐਤਕੀ।
ਕਿਸ ਤਰ੍ਹਾਂ?
ਉਹ ਇਸ ਤਰੀਕੇ ਨਾਲ ਸੀਗੀਆਂ ਬਈ ਇੱਕ ਤਾਂ ਵੈਦਰ ਜਿਹੜਾ ਸੀ ਬੜਾ ਐਕਸਟ੍ਰੀਮ ਸੀ ਉੱਥੇ, ਸਨੋ ਲਗਾਤਾਰ ਪੈ ਰਹੀ ਸੀਗੀ ਤੇ ਸਨੋ ਪਹਿਲਾਂ ਵੀ ਪਈ ਹੋਈ ਸੀਗੀ, ਢੇਰਾਂ ਦੇ ਢੇਰ ਲੱਗੇ ਹੋਏ ਸੀ, ਮਾਈਨਸ ਤੱਕ ਟੈਂਪਰੇਚਰ ਸੀਗਾ।
ਐਕਸਟ੍ਰੀਮ, ਹੂੰ ਹੂੰ
ਕਿਉਂਕਿ ਮੈਨੂੰ ਉਧਰ ਜਾਣ ਦਾ ਮੌਕਾ ਮਿਲਿਆ ਸੀਗਾ ਇੱਕ ਵਾਰ ਜਨਵਰੀ ਦੇ ਵਿੱਚ, ਤੇ ਉਸ ਵੇਲੇ ਟੋਰਾਂਟੋ ਦੇ ਵਿੱਚ ਮਾਈਨਸ ਪੈਂਤੀ ਸੀਗਾ।
ਅੱਛਾ, ਹੂੰ
ਤੇ ਐਤਕੀ ਨਵੰਬਰ ਦੇ ਵਿੱਚ ਹੁਣ ਮੈਨੂੰ ਉੱਥੇ ਦਾ ਟੈਂਪਰੇਚਰ ਦਾ ਪੱਕਾ ਤਾਂ ਨਹੀਂ ਮੈਨੂੰ ਪਤਾ ਕਹਿ ਸਕਦਾ ਮੈਂ ਕਿੰਨਾ ਸੀ, ਮਾਈਨਸ ਦਸ ਸੀ ਜਾਂ ਪੰਜ ਸੀ,
ਮਾਈਨਸ ਫੋਰ ਫਾਈਵ ਤੱਕ ਤੇ ਚੱਲਦਾ ਪਿਆ ਸੀ, ਦਸ ਤੱਕ ਵੀ ਗਿਆ ਸੀ ਨਿਆਗਰਾ ਰੀਜਨ ਵਿੱਚ।
ਜਾਂ ਮੇਰਾ ਖਿਆਲ ਹੈ ਫੋਰ ਫਾਈਵ ਦੇ ਗੇੜ ਤੇ ਸੀਗਾ।
ਹੂੰ
ਪਰ ਫੋਰ ਫਾਈਵ ਦੇ ਵਿੱਚ ਵੀ ਦਸ ਬਾਰਾਂ ਘੰਟੇ ਖੜਨਾ ਸਨੋ ਦੇ ਵਿੱਚ, ਠੰਡ ਦੇ ਵਿੱਚ, ਇਹ ਇੱਕ ਅਜੂਬਾ ਸੀਗਾ, ਇੱਕ ਕਰਾਮਾਤ ਸੀਗੀ ਗੁਰੂ ਵੱਲੋਂ ਬਖਸ਼ੀ ਹੋਈ।
ਹੂੰ ਬਿਲਕੁਲ।
ਕਿਸੇ ਵੀ Sikh ਨੇ, ਮੈਂ ਦੇਖਿਆ ਹੈਗਾ ਜਿਹੜੇ ਵੋਟਰ ਲਈ ਉੱਥੇ, ਚਾਹੇ ਬੱਚੇ ਬੱਚੇ ਤਾਂ ਚਲੋ ਨਹੀਂ ਸੀ, ਓਵਰ ਅਠਾਰਾਂ ਸੀਗੇ ਸਾਰੇ ਸਿੱਖਾਂ ਨੇ, ਚਾਹੇ ਉਹ ਬੀਬੀਆਂ ਸੀਗੀਆਂ ਤੇ ਚਾਹੇ ਵੋਟਾਂ ਪਾਉਣ ਵਾਲੇ ਕੋਈ ਵੀ ਸੀਗਾ, ਚਾਹੇ ਉਹ ਤੰਦਰੁਸਤ ਸੀ ਚਾਹੇ ਉਹ ਫਿਜ਼ੀਕਲੀ ਫਿਟ ਨਹੀਂ ਸੀਗਾ, ਤੇ ਸਾਰੇ ਲੋਕਾਂ ਨੇ ਬੜੇ ਹੀ ਦ੍ਰਿੜਤਾ ਦੇ ਨਾਲ ਲਾਈਨਾਂ ਵਿੱਚ ਖੜ ਕੇ ਕੋਈ ਵੀ ਕਿਸੇ ਕਿਸਮ ਦੀ ਹਲਚਲ ਨਹੀਂ ਹੋਈ ਹੈਗੀ।
ਹੂੰ ਹੂੰ
ਨਹੀਂ ਤਾਂ ਆਮ ਤੌਰ ਦੇ ਉੱਤੇ ਪੱਚੀ ਤੀਹ ਹਜ਼ਾਰ ਬੰਦਾ ਇਕੱਠਾ ਹੋ ਜਾਵੇ ਤਾਂ ਹੋ ਜਾਂਦੀ ਆ, ਉੱਥੇ ਤਾਂ ਪੰਜਾਹ ਹਜ਼ਾਰ ਤੋਂ ਉੱਤੇ ਬੰਦੇ, ਤਰਵੰਜਾ ਹਜ਼ਾਰ ਨੇ ਤਾਂ ਵੋਟਾਂ ਪਾਤੀਆਂ ਹੈਗੀਆਂ।
ਵੋਟਾਂ ਪਾਤੀਆਂ, ਸਹੀ।
ਸੋ ਇਸ ਕਰਕੇ ਉਹਨਾਂ ਦੇ ਆਰਗੇਨਾਈਜ਼ਰ ਹੋਣਗੇ, ਉਹਨਾਂ ਦੇ ਹੋਰ ਆਲੇ ਦੁਆਲੇ ਪਬਲਿਕ ਹੋਊਗੀ, ਲੋਕਲ ਪਬਲਿਕ ਵੀ ਉੱਥੇ ਨੇੜੇ ਤੇੜੇ ਤੁਰੀ ਫਿਰਦੀ ਹੋਊਗੀ।
ਹੂੰ
ਮਤਲਬ ਮੇਰਾ ਕਹਿਣ ਦਾ ਵੀ ਉੱਥੇ ਲੱਖ ਦੇ ਗੇੜ ਤੇੜ ਬੰਦਾ ਹੋ ਸਕਦਾ ਆ ਉਧਰ ਇਕੱਠਾ ਹੋਇਆ ਹੋਵੇ।
ਬਿਲਕੁਲ। ਹੂੰ
ਤੇ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਵੋਟ ਪਾਈ ਹੈਗੀ ਆ। ਤੇ ਇੱਕ ਕਿਉਂਕਿ ਹੁਣ ਦੇਖੋ ਇਸ ਚੀਜ਼ ਨੇ ਜਿੱਥੇ ਵੋਟਾਂ ਪਾ ਕੇ ਇਹ ਗੱਲ ਦੱਸ ਦਿੱਤੀ ਹੈ ਵੀ ਅਸੀਂ Khalistan ਦੇ ਚਾਹਵਾਨ ਹੈਗੇ ਆ, Khalistan ਤੋਂ ਬਗੈਰ, ਆਜ਼ਾਦੀ ਤੋਂ ਬਗੈਰ ਸਾਡਾ ਕੋਈ ਹੋਰ ਰਾਹ ਨਹੀਂ ਹੈਗਾ।
ਹੂੰ
ਉੱਥੇ ਜਿਹੜੀ ਇੰਡੀਆ ਦੀ ਹਿੰਦੂਤਵ ਦੀ ਜਿਹੜੀ ਪਾਲਿਸੀ ਹੈਗੀ ਆ ਜਾਂ ਉਹਨਾਂ ਦੀ ਗੌਰਮੈਂਟ ਹੈਗੀ, ਉਹ ਤਾਂ ਅੱਗ ਦੇ ਉੱਤੇ ਲੱਟ ਰਹੇ ਹੈਗੇ ਆ।
ਹੂੰ <laughs> ਇੰਝ ਹੀ ਗੱਲ ਹੈ।
ਤੇ ਉਹਨਾਂ ਨੂੰ ਤਾਂ ਹੁਣ ਰਾਤ ਨੂੰ ਤੇ ਦਿਨ ਨੂੰ ਨੀਂਦ ਨਹੀਂ ਆ ਰਹੀ, ਚੈਨ ਨਹੀਂ ਆ ਰਿਹਾ ਹੈਗਾ ਵੀ ਜੇ ਅੱਜ ਦਸ ਹਜ਼ਾਰ ਮੀਲ ਦੂਰ Khalistan ਤੋਂ ਲੋਕ ਇੰਨੇ ਤਰੀਕੇ ਦੇ ਨਾਲ, ਇੰਨੇ ਸੰਯਮ ਦੇ ਵਿੱਚ, ਇੰਨੇ ਡਿਸਪਲਿਨ ਦੇ ਵਿੱਚ ਹੋ ਕੇ ਆਪਣੇ ਦੇਸ਼ ਦੀ ਆਜ਼ਾਦੀ ਦੇ ਲਈ ਵੋਟਾਂ ਪਾ ਰਹੇ ਹੈਗੇ ਆ, ਤਾਂ ਜਦੋਂ ਉਹ ਵੋਟਾਂ Punjab ਦੇ ਵਿੱਚ ਪਹੁੰਚਣਗੀਆਂ, ਉਸ ਜਿਹੜਾ ਰੈਫਰੈਂਡਮ ਉੱਥੇ ਪਹੁੰਚੂਗਾ, ਤਾਂ ਫਿਰ ਕੀ ਹਾਲਤ ਹੋਣਗੇ?
ਬਿਲਕੁਲ। ਹੂੰ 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 ਆਹਾ ਕੀ ਕਾਲ ਹੋਣੀ।
ਸੋ ਇਹ ਜਿਹੜੀ ਉਹਨਾਂ ਦੀ ਆਪਣੀ ਜਿਹੜੀ ਹੈਗੀ ਕਾਰਗੁਜ਼ਾਰੀ ਹੈਗੀ ਆ, ਅੱਤਵਾਦ ਹੈਗਾ ਜਿਹੜਾ ਉਹਨਾਂ ਦਾ ਲੋਕਾਂ ਨੂੰ ਕਤਲ ਕਰਨ ਦਾ। ਮੈਂ ਇੱਥੇ ਇਹ ਗੱਲ ਹੋਰ ਗੱਲ ਕਹਿਣੀ ਜ਼ਰੂਰ ਚਾਹੂੰਗਾ ਵੀ ਭਾਰਤ ਦੇ ਵਿੱਚ ਇਕੱਲਾ ਸਿੱਖਾਂ ਉੱਤੇ ਜ਼ੁਲਮ ਨਹੀਂ ਹੋ ਰਿਹਾ ਹੈਗਾ, ਉੱਥੇ ਬਾਕੀ ਸਾਰੀਆਂ ਘੱਟ ਗਿਣਤੀਆਂ ਉੱਤੇ ਜ਼ੁਲਮ ਬੇਸ਼ੁਮਾਰ ਹੋ ਰਿਹਾ ਹੈਗਾ।
ਜੀ ਜੀ ਹੂੰ
ਮਨੀਪੁਰ, ਨਾਗਾਲੈਂਡ ਵਗੈਰਾ ਜਿਹੜੀਆਂ ਸੈਵਨ ਸਿਸਟਰ ਸਟੇਟਸ ਉੱਧਰਲੇ ਪਾਲੇ ਪਾਸੇ ਹੈਗੀਆਂ, ਉੱਥੇ ਤਾਂ ਤੀਵੀਆਂ ਨੂੰ ਮਤਲਬ ਨੰਗੇ ਕਰਕੇ ਨਚਾਇਆ ਜਾ ਰਿਹਾ ਹੈਗਾ, ਤੁਰਿਆ ਜਾ ਰਿਹਾ ਹੈਗਾ, ਰੇਪ ਕੀਤਾ ਜਾ ਰਿਹਾ ਫੌਜੀਆਂ ਵੱਲੋਂ, ਗੋਲੀਆਂ ਮਾਰੀਆਂ ਜਾ ਰਹੀਆਂ।
ਅਸਾਮ। ਜੀ ਬਿਲਕੁਲ। ਹਾਂ
Punjab ਦੇ ਵਿੱਚ ਈਵਨ ਪਿਛਲੇ ਤਿੰਨਾਂ ਚੌਂ ਪੰਜਾਂ ਸਾਲਾਂ ਦੇ ਵਿੱਚ ਪੰਜ ਸੌ ਤੋਂ ਉੱਤੇ Sikh ਇਹਨਾਂ ਨੇ ਇਨਕਾਊਂਟਰ ਕੀਤੇ ਹੈਗੇ ਆ।
ਕੀਤੇ ਹੈਗੇ, ਬਿਲਕੁਲ।
ਹਾਂਜੀ, ਸੋ ਇਸ ਕਰਕੇ ਇਸ ਕਰਕੇ ਜਿਹੜੀ ਉੱਥੇ ਦੀ ਜਿਹੜੀ ਹੁਣ ਗੌਰਮੈਂਟ ਬਣੀ ਹੈਗੀ ਆ, ਉਹ ਹਰੇਕ ਦਿਨ ਝੂਠ ਦੇ ਸਹਾਰੇ ਨਾਲ ਚੱਲ ਰਹੀ ਹੈਗੀ ਆ।
ਹਾਂਜੀ, ਇਸ ਤਰ੍ਹਾਂ। ਹੂੰ
ਹੁਣ ਉਹ ਜਿਹੜਾ ਉਹਨਾਂ ਦਾ ਪਟਨਾਇਕ ਹੈਗਾ, ਹਾਈ ਕਮਿਸ਼ਨ ਹੈਗਾ ਇਹ Canada ਦੇ ਵਿੱਚ, ਉਹਦੀ ਇੰਟਰਵਿਊ ਮੈਂ ਸੁਣੀ ਸੀਗੀ, ਕਿੰਨੇ ਤਰੀਕੇ ਨਾਲ ਝੂਠ ਬੋਲ ਰਹੇ ਹੈਗੇ ਆ।
ਜੀ ਜੀ ਹੂੰ ਝੂਠ ਬੋਲਦੇ।
ਤੇ ਜਦੋਂ ਉਹਦਾ ਜਵਾਬ Gurpatwant Singh Pannun ਦਿੰਦੇ ਹੈਗੇ ਆ, ਤਾਂ ਉਹ ਉਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਹੁਣ ਅਸੀਂ ਕਰੀਏ ਕੀ, ਇਹ ਤਾਂ ਇੰਟਰਨੈਸ਼ਨਲ ਤੌਰ ਦੇ ਉੱਤੇ Khalistan ਦੀ ਗੱਲ ਪਹੁੰਚ ਚੁੱਕੀ ਹੈਗੀ ਆ।
ਹਾਂ ਹਾਂ ਹਾਂਜੀ। ਹੂੰ ਹੂੰ
ਇੱਕ ਹੋਰ ਗੱਲ ਮੈਂ ਕਹਿੰਦਾ ਜਾਵਾਂ ਵੀ ਜਿਹੜਾ ਸਾਡਾ ਵਿਦੇਸ਼ੀ ਵੀ ਮੀਡੀਆ ਹੈਗਾ, ਜਿਹੜਾ Khalistan ਦੀ ਸਪੋਰਟ ਦੇ ਉੱਤੇ ਹੈਗਾ ਜਾਂ ਸੱਚ ਦੀ ਗੱਲ ਕਰ ਰਿਹਾ ਹੈਗਾ, ਉਹ ਤਾਂ ਭਾਰਤ ਦੇ ਵਿੱਚ ਤੇ Punjab ਦੇ ਵਿੱਚ ਬੈਨ ਆ, ਉਹਨੂੰ ਬਲੌਕ ਕੀਤਾ ਉਹਨਾਂ ਨੇ, ਸਾਡੀ ਗੱਲ ਤਾਂ ਉੱਥੇ ਪਹੁੰਚ ਹੀ ਨਹੀਂ ਰਹੀ।
ਹੂੰ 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 ਬਿਲਕੁਲ ਬੈਨ। ਹਾਂਜੀ ਹਾਂਜੀ ਹਾਂਜੀ।
ਹੁਣ ਰੈਫਰੈਂਡਮ ਦਾ ਜੋ ਉੱਥੇ ਹੋਇਆ ਹੈਗਾ, ਉੱਥੇ ਕੁਝ ਨਹੀਂ ਪਤਾ ਲੋਕਾਂ ਨੂੰ, ਪਰ ਜਿਹੜਾ ਉਹਨਾਂ ਦਾ ਝੂਠ ਹੈਗਾ ਜਾਂ ਮੋਦੀ ਮੀਡੀਆ ਦਾ, ਉਹ ਸਾਰੇ ਦੁਨੀਆ ਉੱਤੇ ਫੈਲ ਰਿਹਾ ਹੈਗਾ।
ਹੂੰ ਉਹ ਦੁਨੀਆ ਤੇ ਫੈਲ ਰਿਹਾ।
ਸੋ ਇਹ ਕੋਈ ਇਹ ਇਹਨੂੰ ਇਹ ਕੋਈ ਜਸਟੀਫਾਈ ਨਹੀਂ ਹੈਗਾ, ਇਹ ਇਹਨੂੰ ਤੁਸੀਂ ਲੋਕਤੰਤਰ ਨਹੀਂ ਕਹਿ ਸਕਦੇ। ਇਹ ਇੱਕ ਜਿਹਨੂੰ ਹੁਣ ਡੈਮੋਕ੍ਰੇਸੀ ਕਹੀ ਜਾਂਦੇ, ਮੈਂ ਕਹਿੰਦਾ ਡੈਮੋਕ੍ਰੇਸੀ ਆ ਇਹ।
ਡੈਮੋਕ੍ਰੇਸੀ ਹੈ, ਬਿਲਕੁਲ ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ ਕਿ ਇਹ ਯਾਨੀ ਕਿ ਇਹ ਡੈਮੋਕ੍ਰੇਸੀ ਨਹੀਂ, ਫੇਅਰਨੈਸ ਨਹੀਂ, ਇਹ ਜਿਹੜੇ ਝੂਠ ਹੈ, ਝੂਠ। ਲੇਕਿਨ ਝੂਠ ਦੀ ਉਮਰ ਬਹੁਤ ਥੋੜੀ ਹੁੰਦੀ, ਝੂਠ ਦੀ ਉਮਰ ਬਸ ਅੱਜ ਕੱਲ੍ਹ ਡਿਜੀਟਲ ਏਜ ਵਿੱਚ ਬਹੁਤ ਥੋੜੀ ਹੁੰਦੀ। ਜਿਉਂ ਹੀ ਝੂਠ ਬੋਲਦੇ ਅੱਗੇ ਫੜਿਆ ਜਾਂਦਾ। ਤੇ Gurpatwant Singh Pannun ਹੋਰਾਂ ਨੇ ਵੀ ਜਵਾਬ ਦਿੱਤੇ ਉਹਨਾਂ ਨੂੰ, ਉਹਨਾਂ ਨੇ ਵੀ ਜਿਹੜੀ ਸਾਰੇ ਲੋਕਾਂ ਤੱਕ ਗੱਲ ਪਹੁੰਚੀ ਔਰ ਤਰਵੰਜਾ ਹਜ਼ਾਰ ਸਿੱਖਾਂ ਨੇ ਖੜੇ ਹੋ ਕੇ ਲਾਈਨ 'ਚ ਵੋਟਾਂ ਪਾਈਆਂ, ਜਿਸ ਤਰ੍ਹਾਂ ਜਿਸ ਤਰ੍ਹਾਂ ਸਭ ਸਭ ਨੇ ਦੇਖਿਆ।
ਯੈਸ
ਇਹ ਜ਼ਰੂਰ ਜਿਹੜਾ ਆਪਣਾ ਇਹ ਲੋਕਾਂ ਦੀ ਜਿਹੜੀ ਗੱਲ ਹੈ ਉਹ ਸੁਣੀ ਜਾਣੀ ਚਾਹੀਦੀ, ਮੰਨੀ ਜਾਣੀ ਚਾਹੀਦੀ ਕਿ ਲੋਕ ਜਿਹੜੇ ਨੇ ਉਹ Khalistan ਚਾਹੁੰਦੇ ਨੇ। ਤੇ ਅਸੀਂ ਅੱਜ ਡਿਸਕਸ ਕੀਤਾ Khalistan ਦੇ ਵਿੱਚ Akal Takhat ਦਾ ਕੀ ਰੋਲ ਹੋਏਗਾ। ਪਸੰਦ ਆਈ ਤੁਹਾਨੂੰ ਜ਼ਰੂਰ ਵੀਡੀਓ ਸ਼ੇਅਰ ਕਰਨਾ, ਲੋਕਾਂ ਨੂੰ ਦੱਸਣਾ।
ਚੌਧਰੀ ਸਾਹਿਬ, ਮੈਂ ਇੱਥੇ ਇੱਥੇ ਜਾਂਦਾ ਹੋਇਆ ਗੱਲ ਕਹਿ ਦੇਵਾਂ ਵੀ ਇਹ ਜਿਹੜੀ ਜਿਹੜਾ ਆਪਾਂ ਡਰਾਫਟ ਕੀਤਾ ਹੈਗਾ ਡਾਕੂਮੈਂਟ, ਇਹਦੇ ਵਿੱਚ Akal Takhat Sahib ਦਾ ਜਿਹੜਾ ਰੋਲ ਆ ਉਹ ਤਕਰੀਬਨ ਛੇ ਪੇਜਾਂ ਦੇ ਵਿੱਚ ਹੈਗਾ ਆਉਂਦਾ ਏ ਫੋਰ ਦੇ, ਕਿਉਂਕਿ ਉਹਨੂੰ ਬੜੇ ਤਰੀਕੇ ਦੇ ਨਾਲ ਸਮਝਾਉਣ ਦੀ ਮੈਂ ਕੋਸ਼ਿਸ਼ ਕੀਤੀ ਹੈਗੀ ਆ।
ਠੀਕ ਹੈ।
ਆਪਾਂ ਉਹ ਗੱਲ ਨਹੀਂ ਕਰ ਸਕਦੇ ਦੋ ਮਿੰਟਾਂ ਦੇ ਵਿੱਚ, ਪਰ ਉਹਨੂੰ ਮੈਂ ਡੀਟੇਲ ਦੇ ਨਾਲ ਸਾਰਾ ਕੁਝ ਦਿੱਤਾ ਹੈਗਾ ਵੀ ਕਿੱਦਾਂ ਕਿੱਦਾਂ ਉਹਦਾ ਸਿਸਟਮ ਚੱਲੂਗਾ, ਚੱਲਣਾ ਚੱਲੂਗਾ ਜਾਂ ਚੱਲਣਾ ਚਾਹੀਦਾ ਹੈਗਾ।
ਜੀ ਜੀ
ਤੇ ਸਾਨੂੰ ਉਹਨਾਂ ਸਾਰੇ ਲੋਕਾਂ ਦੀ ਜਿਹੜੀ ਹਮਾਇਤ ਦੀ ਲੋੜ ਹੈਗੀ ਆ।
ਹੂੰ
ਉਹਨਾਂ ਦੀ ਹਮਦਰਦੀ ਦੀ ਲੋੜ ਹੈਗੀ ਆ, ਉਹਨਾਂ ਨੂੰ ਸਮਝਾਉਣ ਦੀ ਲੋੜ ਹੈਗੀ ਆ ਅਤੇ ਆਪ ਚੁਕੰਨੇ ਹੋਣ ਦੀ ਲੋੜ ਹੈਗੀ ਆ।
ਬਿਲਕੁਲ ਠੀਕ ਹੈ ਜੀ, ਚੁਕੰਨੇ ਹੋ ਕੇ ਰਹਿਣ ਦੀ ਲੋੜ ਹੈ, ਸਭ ਨੂੰ ਸਮਝਾਉਣ ਦੀ ਲੋੜ ਹੈ। ਸਭ ਲੋਕ ਜਿਹੜੇ ਜਿਹੜੇ Sikh ਲੀਡਰ ਨੇ, ਉਹੀ ਕੰਮ ਕਰਦੇ ਪਏ ਨੇ ਲੋਕਾਂ ਦੇ ਨਾਲ ਸਹਿਮਤੀ ਦੇ ਨਾਲ, ਤਾਂ ਕਿ ਲੋਕਾਂ ਨੂੰ ਸਮਝਾ ਸਕਣ ਕਿ ਜਿਹੜਾ ਆਪਣਾ ਸਿੱਖਾਂ ਦੇ ਉੱਤੇ ਜਿਹੜਾ ਜ਼ੁਲਮ ਹੋ ਰਿਹਾ ਤੇ ਇਹਦਾ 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 ਇੱਕ ਹੀ ਇਲਾਜ ਹੈ ਕਿ Khalistan ਨੂੰ ਜਿਹੜਾ Punjab ਆਜ਼ਾਦ ਦਿੱਤੀ ਆਜ਼ਾਦੀ ਮਿਲੇ, Punjab ਆਜ਼ਾਦ ਹੋਏ। ਬਹੁਤ ਬਹੁਤ ਧੰਨਵਾਦ ਬੈਂਸ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਆਪ ਜੀ।